ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਖੜੇ ਹਾਂ ਬਠਿੰਡਾ ਦੇ ਪਰਸਾ ਨਗਰ ਸ਼ਿਵ ਮੰਦਿਰ ਰੋਡ ਤੇ। ਅੱਜ ਇੱਥੇ ਇਲਾਕਾ ਉਸ ਵੇਲੇ ਦਹਿਸ਼ਤ ਨਾਲ ਦਹਿਲ ਗਿਆ ਜਦੋਂ ਕਿ ਇੱਕ ਲੜਕਾ ਲੜਕੀ ਦੀ ਗੋਲੀਆਂ ਲੱਗਣ ਨਾਲ ਮੌਤ ਹੋ ਗਈ। ਮੌਕੇ ਤੇ ਤਮਾਮ ਪੁਲਿਸ ਅਧਿਕਾਰੀ, ਐਸਪੀ ਸਾਹਿਬਾਨ, ਡੀਐਸਪੀ ਤੇ ਹੋਰ ਤਮਾਮ ਪੁਲਿਸ ਟੀਮ ਇੱਥੇ ਪਹੁੰਚੀ ਹੋਈ ਸੀ। ਮੌਕੇ ਤੇ ਮੌਜੂਦ ਐਸਪੀ ਨਰਿੰਦਰ ਜੀ ਨੇ ਦੱਸਿਆ ਕਿ ਇਸ ਜਗ੍ਹਾ ਲੜਕੀ ਦਾ ਘਰ ਸੀ ਤੇ ਜੋ ਕਿ ਗੰਗਾ ਨਗਰ ਪੜ੍ਹਦੀ ਸੀ ਤੇ ਇੱਥੇ ਲੜਕਾ ਜਿਹੜਾ ਹਿਤੇਸ਼ ਸੀ, ਉਹਦੇ ਨਾਲ ਰਿਲੇਸ਼ਨ 'ਚ ਆਈ ਸੀ। ਤਾਂ ਅੱਜ ਇੱਥੇ ਲੜਕਾ ਆਇਆ, ਜਿਸ ਤੋਂ ਬਾਅਦ ਪਹਿਲਾਂ ਉਸਨੇ ਲੜਕੀ ਨੂੰ ਗੋਲੀ ਮਾਰੀ ਤੇ ਫਿਰ ਆਪਣੇ ਮਾਰ ਲਈ। ਲੜਕੀ ਨੂੰ ਗੰਭੀਰ ਹਾਲਤ ਦੇ ਵਿੱਚ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਲਿਜਾਇਆ ਗਿਆ ਤੇ ਜਿੱਥੇ ਸੂਤਰਾਂ ਤੋਂ ਪਤਾ ਲੱਗਿਆ ਕਿ ਉਹਦੀ ਮੌਤ ਹੋ ਗਈ ਹੈ। ਲੜਕੇ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਮੌਕੇ ਤੇ ਤਫਤੀਸ਼ ਕਰ ਰਹੀ ਹੈ ਤਮਾਮ ਪੁਲਿਸ ਟੀਮ। ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਕਹਿੰਦੇ ਨੇ ਆਸੇ-ਪਾਸੇ ਦੇ ਮੁਹੱਲੇ ਵਾਲੇ ਪੜੋਸੀ ਤੇ ਕੀ ਕਹਿੰਦੇ ਨੇ ਪੁਲਿਸ ਅਧਿਕਾਰੀ।
ਇਹ ਮਕਾਨ ਮਾਲਕ ਇੱਧਰ ਰਹਿੰਦੇ ਆ?
ਹਾਂ ਹਾਂ।
ਅੱਛਾ।
ਤੋਂ ਪਿੰਡ ਗਏ, ਉਹਨਾਂ ਦੇ ਵਿਆਹ ਵੂ ਹੈਗਾ।
ਹਾਂ ਹਾਂ ਹਾਂ।
ਤੇ ਲੜਕਾ ਉਹਨਾਂ ਦਾ ਹੈਗੇ, ਲੜਕੇ ਦੋਨੋਂ।
ਹਾਂ ਹਾਂ ਹਾਂ।
तो आया, फिर दरवाजा खड़का तो, तो लड़के ਨੂੰ जगाया, लड़का आया तो फिर दोनों दौड़ के घबराए हुए गए।
हाँ हाँ हाँ। हाँ।
फिर उन्हें ਦੱਸਿਆ, ਫਿਰ ਉਹਦੇ ਬਾਅਦ ਪਤਾ
नहीं, आपको गोली की आवाज अ, कब?
नहीं जी।
नहीं सुनी?
नहीं।
अच्छा।
आवाज नहीं, क्योंकि ऐसे दो बजे शटर डाउन कर देते हैं।
हाँ हाँ हाँ।
फिर चार बजे खोलते हैं।
ਬਸ ਇਹ ਤਾਂ ਘਟਨਾ ਹੋਊਗੀ ਮਤਲਬ ਸਾਢੇ ਕੁ ਪੰਜ ਦੇ ਕਰੀਬ ਵੀ ਹੋਊਗੀ।
नहीं जी।
ਹਾਂ, ਪਹਿਲਾਂ ਦੀ ਹੈ?
चार बजे के पहले के।
चार बजे के पहले।
चार बजे के पहले करता हूँ, क्योंकि चार बजे ऐसे दुकान खोलते हैं।
हाँ हाँ हाँ।
चार पौने चार यही खोलते हैं।
ठीक है।
तो ਉਹਦੇ बाद ये, करीब आधा घंटा बाद पता लगा, चार बजे के आधा घंटा, करीब साढ़े चार और बजे पता लगा।
जो ये जो मोनिका है तब घर सही घर में?
नहीं।
ये भी बात
ये भी अ, अ, काली माता का मंदिर होते है सामने दुकान कर रखी है।
अच्छा अच्छा, ਉੱਥੋਂ ਆਈ।
ਉੱਥੇ ਸੀਗੀ, ਫਿਰ ਉਹੀ ਬੰਦਾ ਉਹਨੂੰ ਬੁਲਾਇਆ।
ਠੀਕ।
ਕੀ ਹੋਇਆ ਹੈ ਇਹ ਜਿਹੜਾ ਮਰਡਰ ਹੋਏ ਨੇ ਦੋ?
ਤਾਂ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹਿਤੇਸ਼ ਨਾਮ ਦੇ ਲੜਕੇ ਨੇ ਇੱਕ ਕਸ਼ਿਸ਼ ਨਾਮ ਦੀ ਲੜਕੀ ਹੈਗੀ ਉਸ ਨੂੰ ਫਾਇਰ ਮਾਰ ਕੇ ਇੰਜਰਡ ਕਰਤਾ ਹੈ। ਸੋ ਅਸੀਂ ਜਦੋਂ ਮੌਕਾ ਤੇ ਆਏ ਹਾਂ ਤੇ ਮੌਕੇ ਦੇ ਉੱਪਰ ਜਿਹੜੀ ਹੈਗੀ ਹੈ, ਜਿਹੜੀ ਕਸ਼ਿਸ਼ ਦੇ ਇੱਕ ਇੰਜਰੀ ਸੀਗੀ, ਫਾਇਰ ਆਰਮ ਇੰਜਰੀ ਸੀਗੀ, ਇੱਕ ਹਿਤੇਸ਼ ਦੇ ਜਿਹੜੀ ਹੈਗੀ ਆ ਅ, ਗੋਲੀ ਲੱਗੀ ਹੋਈ ਹੈ। ਤੋ ਬੇਸਿਕਲੀ ਹਿਤੇਸ਼ is dead ਤੇ ਜਿਹੜੀ ਲੜਕੀ ਹੈਗੀ ਹੈ, ਸਿਵਲ ਹਸਪੀਟਲ ਉਹਨਾਂ ਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸੀਗਾ। I think ਮਤਲਬ ਉਹ ਤੋਂ ਕਨਫਰਮ ਕਰਨਾ ਬਾਕੀ, ਬਟ ਜਿੱਦਾਂ ਸੁਣ ਰਹੇ ਸੀਗੇ, she is also dead.
ਤੋ ਇਹ ਗੰਗਾਨਗਰ ਦਾ ਰਹਿਣ ਵਾਲਾ ਹਿਤੇਸ਼ ਅਰੋੜਾ ਤੇ ਇਹ ਲੜਕੀ ਨਾਲ ਜਿੱਦਾਂ ਪਹਿਲਾਂ ਗੰਗਾਨਗਰ ਪੜ੍ਹਦੀ ਸੀ, ਉੱਥੇ ਇਹਨਾਂ ਦੀ ਜਾਣ ਪਛਾਣ ਹੋ ਗਈ ਤੇ ਹੋ ਸਕਦਾ ਰਿਲੇਸ਼ਨਸ਼ਿਪ 'ਚ ਵੀ ਇਹ ਸੀਗੇ ਦੋਨੋਂ। ਅੱਜ ਜਿਹੜਾ ਹੈਗਾ ਇਹ ਤਕਰੀਬ ਸ਼ਾਮ ਨੂੰ ਅ, ਘੰਟਾ ਪਹਿਲਾਂ ਜਿਹੜਾ ਹੈਗਾ ਇਹ ਘਰ ਆਇਆ ਇੱਥੇ ਤੇ ਅ, ਇਹਨੇ ਜਿਹੜੀ ਹੈਗੀ ਲੜਕੀ ਹੈ ਉਹਨੂੰ ਗੋਲੀ ਮਾਰ ਲਈ ਤੇ ਪ੍ਰੀਲਿਮਿਨਰੀ ਇਹ ਲੱਗ ਰਿਹਾ ਵੀ ਜਿੱਦਾਂ ਲੜਕੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਰ ਲਿਆ ਹੋਵੇ। ਬਾਕੀ ਜਿਹੜੀ ਹੈਗੀ ਅਸੀਂ ਅ, ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਬਾਕੀ ਜਿਹੜੀ ਹੈਗੀ ਹੈ ਸੀਸੀਟੀਵੀ ਫੁਟੇਜ, ਟੈਕਨੀਕਲ ਐਵੀਡੈਂਸ ਸਾਰਾ ਚੈੱਕ ਕਰਕੇ ਫਿਰ ਫਰਦਰ ਜਿਹੜੀ ਇਨਵੈਸਟੀਗੇਸ਼ਨ।
ਇਹ ਕੋਈ ਪਤਾ ਲੱਗਿਆ ਵੀ ਕੰਮ ਕਾਰ ਕੀ ਕਰਦਾ ਸੀਗਾ ਜੀ ਕੋਈ?
ਇਹ ਤਾਂ ਸਟੂਡੈਂਟ ਹੀ ਹੈ ਦੱਸਣ, ਜਿਹੜੀ ਮ- ਅਹ ਲੜਕੀ ਦੀ ਮਦਰ ਹੈਗੀ ਹੈ ਮੋਨਿਕਾ, ਉਹਦੇ ਦੱਸਣ ਮੁਤਾਬਕ ਤਾਂ ਜਿਹੜੇ ਹੈਗੇ ਲੜਕੀ ਵੀ ਸਟੂਡੈਂਟ ਸੀਗੀ, ਪਲੱਸ ਟੂ ਕਰਕੇ ਹੁਣੇ ਹੀ ਇੱਥੇ ਪਹਿਲਾਂ ਗੰਗਾ ਨਗਰ ਪੜ੍ਹਦੀ ਸੀਗੀ ਤੇ ਲੜਕਾ ਵੀ ਜਿਹੜਾ ਹੈਗਾ ਉਹਦੇ ਨਾਲ ਅਹ, ਸ਼ਾਇਦ ਸਟੂਡੈਂਟ ਹੀ ਹੈ।
ਇਹਦਾ ਮਤਲਬ
ਸਰ, ਵੈਪਨ ਕਿਹੜਾ ਹੈਗਾ? ਲਾਇਸੈਂਸੀ ਵੈਪਨ ਹੈਗਾ? ਵੈਪਨ ਕਿਹੜਾ ਸੀ?
ਦੇਖੋ, ਵੈਪਨ ਜਿਹੜੇ ਹੈਗੇ ਕਬ- ਮ- ਮੌਕੇ ਦੇ ਉੱਪਰੋਂ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤੇ ਉਹਦੀ ਜਿਹੜੀ ਹੈਗੀ ਪਿਸਟਲ ਹੈਗਾ I think, ਤੇ ਬਾਕੀ ਜਿਹੜੀ ਹੈਗੀ ਉਹਦੀ ਵੈਰੀਫਿਕੇਸ਼ਨ ਕਰਕੇ ਚੈੱਕ ਕਰ ਰਹੇ ਹਾਂ।
ਕਾਰਨ ਕਾਰਨ ਕੁਝ ਪਤਾ ਲੱਗਿਆ ਹੀ ਕੋਈ?
ਮੁੱਢਲੀ ਤਫਤੀਸ਼ ਤੇ ਇਹੀ ਲੱਗ ਰਿਹਾ ਜਿੱਦਾਂ ਦੋਨੋਂ ਆਪਸ ਦੇ ਵਿੱਚ ਰਿਲੇਸ਼ਨ ਚ ਹੋਣ, ਬਾਕੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਚ ਕਲੀਅਰ ਕਰਾਂਗੇ।
ਸਰ
ਕਿੰਨੇ ਟਾਈਮ?
ਸਰ ਕਿੰਨੀ ਕੁ ਉਮਰ ਲੱਗ ਰਹੀ ਹੈ ਇਹਨਾਂ ਦੋਨਾਂ ਦੀ?
ਲੜਕੇ ਦੀ ਉਮਰ ਬਾਈ ਕੁ ਸਾਲ ਦੀ ਹੈਗੀ ਹੈ ਤੇ ਲੜਕੀ ਦੀ ਜਿਹੜੀ ਏਜ ਹੈਗੀ ਉਹ ਸਤਾਰਾਂ ਇਅਰਸ, ਅਰਾਊਂਡ ਅਠਾਰਾਂ ਇਅਰਸ ਹੈਗੀ।
ਸਰ, ਇਹ ਆਪਦਾ ਮਕਾਨ ਹੈ?
ਸਰ, ਏਰੀਆ ਕਿਹੜਾ ਜੀ? ਏਰੀਆ ਕਿਹੜਾ ਜੀ ਇਹ?
ਇਹ ਪਰਸਰਾਮ ਨਗਰ ਗਲੀ ਨੰਬਰ ਉਨੱਤੀ ਦੇ ਵਿੱਚ ਹੈਗਾ, ਥਾਣਾ ਕਨਾਲ ਕਲੋਨੀ ਦੇ ਏਰੀਆ।
ਮਕਾਨ ਆਪਦਾ ਹੀ ਇਹਨਾਂ ਦਾ ਹੀ?
ਹਾਂ, ਬੇਸਿਕਲੀ ਆਪਣੇ ਮਕਾਨ ਤੇ ਹੈਗੇ ਤੇ ਇਹਨਾਂ ਦਾ ਕੈਫੇ ਹੈਗਾ, ਮਦਰ ਜਿਹੜੀ ਸੀਗੀ ਕੈਫੇ ਤੇ ਗਈ ਹੋਈ ਸੀਗੀ। ਬਾਕੀ ਜਿਹੜੀ ਹੈਗੀ ਤਫਤੀਸ਼ ਹੁਣ ਕਰਦੇ।
ਨਹੀਂ, ਇੱਥੇ ਪੜਨ ਵਾਸਤੇ ਆਏ ਸੀਗੇ ਜਾਂ ਇਹ ਵੈਸੇ ਹੀ ਇੱਥੇ ਕੋਈ?
ਕਿੰਨੇ ਵਜੇ ਦੀ ਘਟਨਾ?
ਨਹੀਂ, ਇੱਥੋਂ ਤਾਂ ਰਹਿਣ ਵਾਲੇ ਨੇ ਇੱਥੋਂ ਦੇ।
ਇਹ ਨਾਲੇ ਗੰਗਾ ਨਗਰ ਦੇ ਕਹਿ ਰਹੇ ਹੋ?
ਨਹੀਂ ਨਹੀਂ, ਲੜਕੀ ਗੰਗਾ ਨਗਰ ਪੜ੍ਹਦੀ ਸੀਗੀ।
ਅੱਛਾ।
ਬੇਸਿਕਲੀ ਹੋਸਟਲ ਦੇ ਵਿੱਚ ਉਹਨਾਂ ਨੇ ਪਾਈ ਹੋਈ ਸੀ ਲੜਕੀ ਤੇ ਬੇਸਿਕਲੀ ਰਹਿੰਦੇ ਇੱਥੇ ਨੇ।
ਘਟਨਾ ਕਿੰਨੇ ਵਜੇ ਦੀ ਹੈ ਇਹ ਜਿਹੜੀ?
ਇਹ ਸਰ
ਤੇ ਇੱਕ ਡੇਢ ਘੰਟੇ ਦੀ ਪਹਿਲਾਂ ਦੀ ਹੈਗੀ ਘਟਨਾ।
ਇਹ ਸਰ ਮਕਾਨ 'ਚ ਕੌਣ ਕੌਣ ਰਹਿੰਦਾ ਸੀ?
ਇਸ ਮਕਾਨ ਦੇ ਵਿੱਚ ਲ- ਜਿਹੜੀ ਲੜਕੀ ਤੇ ਉਹਦੀ ਮਦਰ ਦੋਨੋਂ ਰਹਿੰਦੇ।
ਲੜਕੀ ਦੇ ਹਾਲਾਤ ਕਿਸ ਤਰ੍ਹਾਂ ਦੇ?
ਇਹ ਦੋਸਤ ਸੀਗੇ ਜੀ ਦੋਨੋਂ ਜੀ, ਇਹ ਜਿਹੜਾ ਲੜਕਾ ਲੜਕੀ?
ਹਾਂਜੀ ਹਾਂਜੀ।
ਇਹ ਦੋਸਤ ਸੀਗੇ ਦੋਨੋਂ?
ਮੈਂ ਲ- ਜਦ ਲੜਕੀ ਦੀ ਮਦਰ ਦੇ ਮੁਤਾਬਕ ਤਾਂ ਇੱਕ ਦੂਜੇ ਨੂੰ ਜਾਣਦੇ ਸੀਗੇ, ਬਾਕੀ ਜਿਹੜੀ ਹੈਗੀ ਤਫਤੀਸ਼ 'ਚ ਗੱਲ ਕਲੀਅਰ ਕਰ।
ਸਰ, ਪਰਿਵਾਰ ਦਾ ਹੋਰ ਕੋਈ ਸਦੱਸਿਆ ਮਿਲਿਆ ਤੁਹਾਨੂੰ?
ਨਹੀਂ, ਦੋਨੋਂ ਹੀ ਮਾਂ ਮਾਂ ਬੇਟੀ ਦੋਨੋਂ ਇੱਥੇ ਰਹਿੰਦੇ ਆ।
ਤੇ ਹਾਲਾਤ ਕਿਸ ਤਰ੍ਹਾਂ ਦੇ ਲੜਕੀ ਦੇ ਹੋਣਗੇ?
ਅਹ ਲੜਕੀ ਜਿਹੜੀ ਹੈਗੀ ਸੀ ਸਿਵਲ ਹਸਪੀਟਲ ਜਿਹੜੀ ਹੈਗੀ ਹੈ ਟ੍ਰੀਟਮੈਂਟ ਵਾਸਤੇ ਭੇਜ ਦਿੱਤੀ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਕਨਫਰਮ ਕਰ ਲੈਂਦੇ।